Ready, one two three four. ਹਾਂਜੀ, ਕਿੱਦਾਂ
ਅੱਜ ਅੱਜ ਮੈਨੂੰ ਘਰੋਂ ਕੱਟ ਗਈ।
ਘਰੋਂ ਕੱਢ ਦੇਣਾ ਅੱਜ ਆਪਾਂ ਬੰਦਾ।
ਉਹਨੂੰ ਕੱਟੇ ਕਿਉਂ?
ਅੱਜ ਸ਼ਾਂਤੀ, ਮਸਾਂ ਸ਼ਾਂਤੀ ਹੋਣੀ ਆ। ਹੈ
ਅੱਜ
ਮੈਨੂੰ ਤਾਂ ਘਰੇ ਤੱਕ ਦਾ ਨਹੀਂ ਪਤਾ।
ਕਿੱਦਾਂ ਫੀਲ ਹੁੰਦਾ ਤੈਨੂੰ, ਐ ਦੱਸ ਪਹਿਲਾਂ। ਯਾਰ ਦੀ ਨਿਊ ਯੂਨੀਫਾਰਮ ਦੇਖੋ
ਸੱਤ
ਪਹਿਲਾਂ।
ਫੀਲ ਵਧੀਆ ਹੋ ਰਿਹਾ,
ਮੀ
ਆਹ ਸ਼ਰਟ ਇਹਨਾਂ ਨੂੰ ਹੁਣ ਲੱਗੀ ਆ ਨਵੀਂ ਕਲਾਸ ਦੇ ਵਿੱਚ, ਤੇ ਪਹਿਲਾਂ ਹੁੰਦੀ ਸੀ ਟੀ-ਸ਼ਰਟ। ਟੀ-ਸ਼ਰਟ ਤੋਂ ਤਾਂ ਜਿਹਾ ਰੱਖਿਆ ਪਿਆ ਸੀ।
ਫੀਲ ਤਾਂ ਬਹੁਤ ਵਧੀਆ ਹੋ ਰਿਹਾ ਨਾ ਨਾ ਇਹਨਾਂ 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 ਨੇ ਇਹਨਾਂ ਨੇ ਸਾਰਾ ਕੱਟੇ ਗਿਆ,
ਫੀਲ ਤਾਂ ਬਹੁਤ ਵਧੀਆ ਸਾਨੂੰ, ਉਹ ਤੇਰੇ ਨਾਲ ਵੱਧ ਘੈਂਟ ਫੀਲ ਹੁੰਦਾ ਸਾਨੂੰ, ਤੇਰੇ ਨਾਲ ਵੱਧ ਵਧੀਆ ਫੀਲ ਹੁੰਦਾ।
ਇਹਨਾਂ ਖੜੀ ਬਹੁਤ। ਚਲੋ,
ਚਲ ਜਾਓ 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 ਜਾਓ, Okay bye.
okay, bye bye, tata, see you.
ਮੈਨੂੰ ਤਾਂ ਆਪ ਵਧੀਆ ਵਧੀਆ ਫੀਲ ਹੁੰਦਾ, ਮੇਰਾ ਜੀ ਨਹੀਂ ਲੱਗਣਾ
ਇਹਨੂੰ ਆਉਣਾ ਹੀ ਆ। ਤੂੰ ਕੀ ਕੀਤਾ? ਸੱਟੀ ਹੋ ਗਈ।
ਕੱਲ ਯਾਰ। ਕੱਲ ਯਾਰ ਦਾ ਅਪ੍ਰੈਲ ਫੂਲ ਘੈਂਟ ਮਨਾ ਹੋਏ,
ਉਹ ਬਸ, ਉਹ ਦੱਸੀ ਨਾ।
ਦੱਸੀ ਨਾ।
ਮੈਨੂੰ ਤਾਂ ਪਤਾ, ਇਹ ਤਾਂ ਸੁਪਨਾ ਆਇਆ ਸੀ।
ਉਹਨੇ ਸੁੱਤੇ ਪਏ ਸਵਾਦ ਲੈ, ਸੁੱਤਾ ਨਹੀਂ ਸੀ ਪਿਆ, ਜਾਗਦਾ ਪਿਆ ਸੀਗਾ, ਜਾਗਦਾ ਸੀਗਾ।
ਜਾਗਦਾ ਸੀ ਇਹ ਬਹੁਤ। ਇਹ ਬੱਤੇ ਬਹੁਤ ਖਰਾਬ ਆ, ਇਹਨਾਂ ਤੋਂ ਬਚੋ, ਹਨਾ?
ਬਚ ਕੇ ਰਹੋ, ਬਚ ਕੇ ਰਹੋ, ਬਚ ਕੇ।
ਹਾਂ, ਕਿੰਨੇ ਤੂੰ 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 ਫੈਮਿਲੀ ਤੁਸੀਂ ਤੁਸੀਂ ਇਹ ਬੱਚੇ ਦੇ ਫੁੱਟਬਾਲ।
ਗੁੱਡ ਮਾਰਨਿੰਗ ਤਾਂ ਬੋਲ ਦੇ। ਬਲੌਗ ਸ਼ੁਰੂ ਕਰ ਲਿਆ ਕਿਸੇ ਨੇ, ਸੱਤ ਨਹੀਂ ਕਿ ਸੱਤ ਨਹੀਂ।
ਇਹ ਤਾਂ ਗੁੱਡ ਨਾਈਟ, ਹੁਣ ਤਾਂ ਗੁੱਡ ਮਾਰਨਿੰਗ ਸ਼ੁਰੂ ਹੋ।
ਹਾਂ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਜੁਝਾਰ ਨੂੰ ਅੱਜ ਸਕੂਲ ਭੇਜਦੇ ਹਾਂ, ਗੁੱਡ ਵਿਸ਼ ਦੇ ਕੇ, ਵਧੀਆ ਵਧੀਆ ਪੜ੍ਹੇ, ਠੀਕ ਆ, ਵਧੀਆ ਵਧੀਆ ਪੜ੍ਹੀ, ਘੈਂਟ ਘੈਂਟ।
ਅੱਜ ਦਾ ਦਿਨ ਤੋਂ ਅੱਜ ਦਾ ਦਿਨ ਤੋਂ ਵੀ ਲੱਗ ਜਾਣਾ।
ਆ ਗਿਆ ਤੇਰਾ ਪਾਪਾ,
ਪੀਰਾ ਛੱਟਿਓ।
ਵੀਰੇ ਛੱਡ ਕੇ।
ਹਮ
ਹਰਿਆਲੀ ਆ ਗਈ, ਹਰਿਆਲੀ।
ਆ ਜਾ ਵੀਰੇ।
ਅੱਜ ਆ ਵੀ ਲਿਆ ਜਾ। ਉਹ ਕਿਵੇਂ ਉਹਦੇ ਉੱਤੇ ਪਈ ਆ? ਬੈਕ ਕੈਮਰੇ ਦਿਖਾਉਣੀ। ਹਾਂ, ਕਿਵੇਂ ਪਿਆ ਲੂਸਨ? ਹਾਏ, ਮੰਮੀ ਦੀ ਆਪਦੀ ਤੇ ਢਿੱਡੀ ਤੇ ਪਈ ਆ। ਮਿੱਠਿਆ, ਓ ਮਿੱਠੂ, ਚਲੋ ਨੰਗੋ ਨਿਆਣਾ, ਵੈਨ ਲੰਘ ਜੂ।
ਦੂਰ ਬਾਅਦ
ਉਹ ਨਹੀਂ, ਆ ਤਾਂ ਛੱਡਣਾ
ਹੈਂ, ਇਹਨੂੰ ਛੱਡ ਕੇ ਆਓ, ਛੱਡ ਕੇ ਆਓ, ਘਰੇ ਰੱਖਣ ਵਾਲੀ ਚੀਜ਼ ਨਹੀਂ ਇਹ, ਇਹ ਨਹੀਂ ਘਰੇ ਰੱਖਣ ਵਾਲੀ ਚੀਜ਼ ਹੈਗੀ।
ਸਾਡੇ ਹੀ ਆਉਣਾ।
ਲੂਸਨ, ਓਏ ਹੋਏ, ਮੌਜਾਂ ਹੀ ਬੜੀਆਂ ਨੇ। ਪਰੀ ਕਿੱਥੇ ਆ? ਪੂਫੀ ਨਿਕੜੂ ਕਿੱਥੇ ਆ? ਨਿਕੜੂ ਉਹ ਖੜਾ ਓਲੇ 'ਚ। ਹਾਂਜੀ,
ਥੋੜਾ ਜਿਹਾ ਹੀ ਕੰਮ ਕਰੀ ਜਾਂਦਾ ਇਹ ਤਾਂ ਸਾਡੇ ਵਾਲਾ,
ਬਾਏ ਬਾਏ। ਉਹਨੂੰ ਬਾਏ ਜਾਣ ਦਿਓ।
ਥੋੜਾ ਜਿਹਾ ਹੀ ਕੰਮ ਕਰੀ ਜਾਂਦਾ। ਮਾਰਦਾ ਕਿਵੇਂ ਆ?
Bye, good luck,
ਚੱਲ ਉਧਰ ਉਧਰ ਕੇ ਚੱਲ,
ਉਹ ਮੈਂ ਮੈਂ ਉਹੀ ਕੀਤਾ।
good luck, good luck.
ਲੱਤਾਂ ਨਾ ਜਾਇਆ।
ਲਓ ਜੀ, ਬੱਚੇ ਗਏ, ਜੁਝਾਰ ਨੂੰ ਛੱਡਣ ਗਿਆ ਵੱਡਾ ਬੇਟਾ। ਇਹ ਕਰਨਗੇ ਟੋਕਾ ਤੇ ਆਪਾਂ ਅੱਜ ਤੋਂ ਨਿਊ ਰੂਟੀਨ ਜਿਹੜੀ ਸ਼ੁਰੂ ਹੋ ਗਈ ਸਵੇਰੇ। ਅੱਜ ਸਵੇਰੇ ਅੱਜ ਸਵੇਰੇ ਤਾਂ ਮੈਂ ਅਲੱਗ ਤਰੀਕੇ ਨਾਲ ਉੱਠੀ। ਅੱਜ ਅੱਜ ਮੈਨੂੰ ਕੋਈ ਅਲੱਗ ਤਰੀਕੇ ਨਾਲ ਠਾਲ ਕੇ ਗਿਆ। ਅੱਜ ਕੋਈ ਇਹੋ ਜਿਹਾ ਤੜਕੇ ਜਹਾਜ਼ ਆਇਆ, ਹਾਏ ਰੱਬਾ, ਤੜਕੇ ਤਿੰਨ ਵਜੇ ਦੀ ਜਾਗਦੀ ਹਾਂ ਮੈਂ। ਤੜਕੇ ਤਿੰਨ ਵਜੇ ਇੱਕ ਜਹਾਜ਼ ਇਹੋ ਜਿਹਾ ਇੰਨਾ ਖੜਕਾ ਕਰਿਆ ਉਹਨੇ, ਮੈਨੂੰ ਤਾਂ ਐਂ ਲੱਗਾ ਪਤਾ ਨਹੀਂ ਕੀ ਡਿੱਗ ਗਿਆ। ਤੇ ਮੈਂ ਇੰਨਾ ਨੂੰ ਜਗਾਇਆ, ਮੈਂ ਕਿਹਾ ਦੇਖੋ ਬਾਹਰ ਕੀ ਆ। ਸਾਰੇ ਪਸ਼ੂ ਖੜੇ ਹੋ ਗਏ, ਪਤਾ ਨਹੀਂ ਕੀ ਹੋਇਆ। ਉਦੋਂ ਦੀ ਉਹ ਜਾਗਦੀ ਆ ਮੈਂ। ਤੇ ਫਿਰ ਚਲੋ ਟਾਈਮ ਨਾਲ ਵਧੀਆ ਕੰਮ ਹੋ ਗਿਆ, ਨਹੀਂ ਤਾਂ ਮੈਨੂੰ ਰਾਤ ਇੰਨੀ ਫਿਕਰ ਸੀ ਮੇਰੇ ਤੋਂ ਉੱਠਿਆ ਵੀ ਜਾਊਗਾ। ਕਿੱਥੇ ਸਾਢੇ ਛੇ ਉੱਠਦੀ ਸੀ, ਕਿੱਥੇ ਤਿੰਨ ਵਜੇ ਉੱਠ ਖੜੀ। ਕੰਮ ਚਲੋ ਨਿਬੜ ਗਿਆ ਸਾਰਾ, ਦੋਨਾਂ ਬੱਚਿਆਂ ਰੋਟੀ ਖਾ ਲਈ, ਅਸੀਂ ਦੋਨੋਂ ਰਹਿ ਗਏ। ਪੱਠੇ ਵੱਢੇ ਗਏ, ਗੋਹਾ ਗਾ ਚੱਕਿਆ ਹੋਇਆ ਤੇ ਬਾਕੀ ਦੇਖਦੇ ਆ। ਜ਼ਿੰਦਗੀ ਆ, ਦੇਣਾ ਪੂਰਾ, ਕੰਮ ਚੱਲਦੇ ਰਹਿਣੇ ਆ ਇਦਾਂ ਹੀ। ਕਿਚਨ ਸਾਫ਼ ਕਰਨਾ ਹਾਲੇ ਟੋਟਲ ਕੰਮ ਰਹਿੰਦਾ, ਜਾਣੀ ਕਿ ਹਾਲੇ ਕਲੀਨਿੰਗ ਵਗੈਰਾ ਦਾ। ਹਾਲੇ ਤਾਂ ਸੱਤ ਕੁ ਵੀਹ ਕੁ ਹੋਏ ਆ, ਸੱਤ ਪੱਚੀ ਤੇ ਹਜ਼ਾਰ ਦੀ ਵੈਨ ਆਉਣੀ ਆ, ਸੱਤ ਵੀਹ ਕੁ ਹੋਏ ਨੇ ਹਾਲੇ। ਤੇ ਦੋਨੇ ਜਾਣੇ ਪਰੌਠੇ ਦੇ ਲੋ ਕਿਵੇਂ ਖਾ ਕੇ ਛੱਡ ਕੇ ਗਏ ਨੇ। ਪਹਿਲਾਂ ਤਾਂ ਹੁਣ ਮੈਂ ਥੋੜੀ ਜਿਹੀ ਚਾਹ ਪੀਨੀ ਆ ਬੈਠ ਕੇ, ਕਿਉਂਕਿ ਸਵੇਰ ਦੀ ਪੀਤੀ ਹੋਈ ਆ, ਮੁੜ ਕੇ ਕੁਛ ਨਹੀਂ ਖਾਧਾ ਪੀਤਾ ਗਾ। ਥੋੜੀ ਜਿਹੀ ਚਾਹ ਪੀਓ, ਫਿਰ ਚਾਰਜ ਜੀ ਹੋ ਕੇ ਫਿਰ ਕੰਮ ਲੱਗਦੇ ਆ। ਤੇ ਲਓ ਜੀ, ਇੱਥੇ ਮੈਂ ਚਾਹ ਪੀਂਦੀ ਸੀ ਤੇ ਨਾਲ ਹੀ ਵੱਡਾ ਬੇਟਾ ਮੇਰੇ ਨਾਲ ਪੰਗੇ ਲੈਂਦਾ ਸੀ ਬੈਠਾ। ਬਸ ਪਤਾ ਨਹੀਂ ਉਹਦੀਆਂ ਆਪਦੀਆਂ ਸ਼ਰਾਰਤਾਂ ਹੁੰਦੀਆਂ ਨੇ। ਉਹ ਵੀ ਜੁਝਾਰ ਵਾਂਗੂ ਤੰਗ ਕਰ ਲੈਂਦਾ ਕਦੇ ਕਦੇ। ਉਹ ਵੱਧ ਤੰਗ ਕਰਦਾ ਵੈਸੇ, ਜੁਝਾਰ ਘੱਟ ਤੰਗ ਕਰਦਾ। ਜੁਝਾਰ ਦੀਆਂ ਹੈਬਿਟਸ ਹੋਰ ਨੇ, ਇਹਦੀਆਂ ਹੈਬਿਟਸ ਹੋਰ ਨੇ। ਗਾਣੇ ਨਹੀਂ ਸੀ ਬੰਦ ਕਰਦਾ, ਉਹਦੇ ਗਾਣੇ ਚਲਾਏ ਸੀ। ਮੈਂ ਉਹਨੂੰ ਕਹਿੰਦੀ ਸੀ ਮੈਨੂੰ ਕਾਪੀਰਾਈਟ ਆ ਜਾਊਗਾ, ਕਹਿੰਦਾ ਨਾ ਗਾਣੇ ਸੁਣੇ, ਪਤਾ ਨਹੀਂ ਕੀ ਕਹਿੰਦਾ ਸੀ, ਮੈਂ ਕਮਜ਼ੋਰਾ ਹੋ ਜਾਊਂਗਾ, ਇੱਦਾਂ ਕੁਛ ਕਹਿੰਦਾ ਸੀਗਾ। ਗੁੱਟ ਵੀ ਦਿਖਾਉਂਦਾ ਸੀ ਤੁਹਾਨੂੰ।
ਜਦੇ ਜਦੇ ਫਾਇਦਾ ਲੈ ਲਓ।
ਕੀ ਹੋ ਗਿਆ?
ਟੁੱਟ ਗਈ ਸੀ ਅਜਾਰੇ ਜਾਨ।
ਜੁਝਾਰ ਤਾਂ ਅੱਜ ਚਲੇ ਗਿਆ ਸਕੂਲ।
ਅੱਜ ਪਰਮ ਮੁੰਡੀ ਨੇ ਇੱਥੇ, ਇੱਥੇ ਪਰਮ ਮੁੰਡੀ ਆ ਅੱਜ।
ਯਾਰ ਤਵਾਰ ਲੜਕਾ ਫੜੋ।
ਅੱਜ ਜੁਝਾਰ ਮੁੰਡੀ ਸਕੂਲ।
ਖਲਾਰੇ ਪਾ ਦੇਣਗੇ ਖਲਾਰੇ।
ਪੁੱਤਰ ਜੀ, ਲੜਕਾ ਫੜੋ।
ਬੈਠਾ ਇੱਥੇ ਬੈਠਾ।
ਇਹ ਮੈਂ ਥੱਲੇ ਨੂੰ ਤਾਂ ਨਹੀਂ ਗੱਡੂ ਪਾਉਣੀ ਤਾਂ ਕਰਾਓ ਦੋ।
ਹੂੰ।
ਹੁਣ ਫੇਰ ਇਹ ਠੀਕ
ਹੁਣ ਨਵੀਂ ਲਊ।
ਇਹ
ਨਵੀਂ ਲਾ, ਹਰੇਕ ਚੀਜ਼ ਨਵੀਂ ਲਓ।
ਪੈਸਾ ਹੀ ਹੈਗਾ, ਬਹੁਤ ਪੈਸਾ।
ਬਸ ਕਰ ਓਏ।
ਬਹੁਤ ਪੈਸਾ।
ਪਤਾ ਕਿੱਥੇ ਗਿਆ ਇਹ ਤਾਂ ਕੁੜੀਆਂ ਨੂੰ।
ਤੇ ਲਓ ਜੀ, ਮਸ਼ੀਨ ਆਪਣੀ ਦੀ ਨਾ ਉਹ ਹੋ ਗਿਆ, ਇੱਕ ਟੰਗ ਜਿਹੀ ਟੁੱਟ ਗਈ ਥੱਲਿਓਂ, ਜੰਗ ਜਿਹੀ ਲੱਗ ਗਈ ਇਹਨੂੰ ਲੋਹੇ ਨੂੰ, ਅਤੇ ਇਹ ਟੇਢੀ ਜਿਹੀ ਖੜ੍ਹੀ ਆ ਅਤੇ ਉੱਦਾਂ ਹੀ ਹੁਣ ਇਹ ਟੋਕਾ ਕਰਦੇ ਆ। ਅਤੇ ਇੱਥੇ ਆ ਗਈ ਸੀਗੀ ਮੈਂ ਕਿਚਨ ਦੇ ਵਿੱਚ, ਅਤੇ ਡਰ ਤਾਂ ਲੱਗਦਾ ਸੀ ਵੀ ਮਸ਼ੀਨ ਡਿੱਗ ਨਾ ਜਾਵੇ, ਪਰ ਡਿੱਗੀ ਨਹੀਂ ਹੈਗੀ। ਅੱਜ ਫੇਰ ਹੁਣ ਟੋਕਾ ਕਰਨਾ ਦੁਬਾਰਾ, ਦੇਖੀ ਜਾਊ। ਕੱਲ੍ਹ ਦੀ ਉੱਦਾਂ ਹੀ ਖੜ੍ਹੀ ਆ, ਉਹਦੀ ਟੰਗ ਜਿਹੀ ਟੁੱਟ ਗਈ। ਕਰਵਾ ਹੋਊਗੀ ਜਾਂ ਤਾਂ ਬਿਲਡਿੰਗ ਕਰਵਾ ਹੋਊ ਜਾਂ ਫਿਰ ਉਹਨੂੰ ਥੱਲੇ ਸੀਮੈਂਟ ਬਜਰੀ ਕੁਛ ਲਵਾ ਹੋਊਗਾ। ਅਤੇ ਮੈਂ ਆ ਗਈ ਸੀਗੀ ਕਿਚਨ ਦੇ ਵਿੱਚ, ਪੂਰਾ ਕਿਚਨ ਜਿਹੜਾ ਆਪਣਾ ਸਮੇਟਣ ਵਾਲਾ ਪਿਆ ਸੀ, ਦੁੱਧ ਵਗੈਰਾ ਚੱਕਣ ਵਾਲਾ, ਭਾਂਡੇ। ਸਵੇਰੇ ਸਵੇਰੇ ਤੁਹਾਨੂੰ ਪਤਾ ਹੀ ਆ ਬਹੁਤ ਜ਼ਿਆਦਾ ਕੰਮ ਹੁੰਦੇ ਆ ਹੈ ਨਾ, ਅਤੇ ਜਦੋਂ ਬੱਚਿਆਂ ਨੇ ਸਕੂਲ ਜਾਣਾ ਹੋਵੇ ਉਦੋਂ ਤਾਂ ਹੱਦੋਂ ਵੱਧ ਕੰਮ ਹੁੰਦੇ ਆ। ਮਤਲਬ ਸਵੇਰੇ ਜਦ ਤੋਂ ਉੱਠ ਖੜ੍ਹੋ, ਬੱਚਿਆਂ ਦੇ ਜਾਣ ਤੱਕ ਤਾਂ ਮੰਮੀਆਂ ਦੀ ਰੇਲ ਬਣੀ ਰਹਿੰਦੀ ਆ। ਇਹ ਤਾਂ ਮੰਮੀਆਂ ਜਾਣਨ ਜਾਂ ਮੰਮੀ ਦੀ ਮੰਮੀ ਦੀਆਂ ਲੱਤਾਂ ਜਾਣਨ ਵੀ ਸਵੇਰੇ ਸਵੇਰੇ ਉਹ ਕਿਵੇਂ ਕੰਮ ਕਰਦੀਆਂ ਨੇ, ਹੈ ਨਾ। ਧੰਨ ਹੁੰਦੀਆਂ ਨੇ ਮਾਵਾਂ, ਸੱਚੀ ਗੱਲ ਆ, ਰੱਬ ਨੇ ਮਾਂ ਤਾਂ ਹੀ ਬਣਾਈ ਆ ਵੀ ਇਹ ਸਾਰਾ ਕੁਛ ਐਡਜਸਟ ਕਰ ਲੈਂਦੀਆਂ ਨੇ। ਅਤੇ ਮੈਨੂੰ ਥੋੜ੍ਹਾ ਜਿਹਾ ਬਸ ਇਹ ਆ, ਹਾਲੇ ਥੋੜ੍ਹੇ ਕੁ ਦਿਨ ਆ ਬਸ ਹੈ ਨਾ, ਵੀ ਮੈਨੂੰ ਪਸ਼ੂਆਂ 'ਚ ਨਹੀਂ ਮੈਂ ਜਾਂਦੀ ਸਵੇਰੇ ਸਵੇਰੇ, ਬਿਲਕੁਲ ਵੀ ਨਹੀਂ ਜਾਂਦੀ, ਐਵੇਂ ਕਵਾਂ। ਸ਼ਾਮ ਨੂੰ ਵੀ ਨਹੀਂ ਜਾਂਦੀ ਹੈਗੀ, ਝੂਠ ਨਹੀਂ ਬੋਲਦੇ ਹੈਗੇ ਆਪਾਂ। ਕਦੇ ਕਦੇ ਹੁੰਦਾ ਵੀ ਹੈ ਨਾ ਸ਼ੌਂਕ ਜੇ ਨਾਲ ਆਪਾਂ ਮਿਲਕਿੰਗ ਕਰਨ ਜਾਂਦੇ ਹਾਂ, ਅਤੇ ਫਿਰ ਫਿਕਸ ਡਿਊਟੀ ਆਪਣੀ ਜਲਦੀ ਹੋਣ ਵਾਲੀ ਆ, ਬਸ ਥੋੜ੍ਹੇ ਕੁ ਦਿਨਾਂ ਦੇ ਵਿੱਚ ਹੀ ਆਪਣੀ ਫਿਕਸ ਡਿਊਟੀ ਆ ਜਿਹੜੀ ਹੈ ਨਾ, ਪੱਕੀ ਡਿਊਟੀ ਲੱਗ ਜਾਣੀ ਆ। ਫਿਰ ਫਿਰ ਜਿਹੜਾ ਆਪਾਂ ਨੂੰ ਜਾਣਾ ਪਿਆ ਕਰਨਾ ਅਤੇ ਫਿਰ ਆਪਾਂ ਨੇ ਮਿਲਕਿੰਗ ਕਰਿਆ ਕਰਨੀ ਆ। ਅਤੇ ਕੰਮ ਉੱਦਾਂ ਵੈਸੇ ਕਰਦੇ ਹਾਂ, ਇਹ ਨਹੀਂ ਹੈਗਾ ਵੀ ਗੋਹਾ ਨਹੀਂ ਚੱਕਣਾ, ਗੋਹਾ ਮੈਂ ਸਾਰਾ ਕੁਛ ਕਰੀਦਾ, ਝਾੜੂ ਵੀ ਲਾਈਦਾ, ਮਿਲਕਿੰਗ ਕਰਨ ਨਹੀਂ ਜਾਂਦੀ ਹੈ ਨਾ ਸਵੇਰੇ। ਮੇਨ ਕੰਮ ਜਿਹੜਾ ਹੁੰਦਾ ਪੱਠੇ ਪੁੱਠੇ ਪਾਉਣਾ, ਉਹ ਨਹੀਂ ਆਪਾਂ ਪਾਏ। ਪੱਠੇ ਤਾਂ ਮੈਂ ਕਦੇ ਵੀ ਨਹੀਂ ਪਾਉਂਦੀ ਸਵੇਰੇ ਉੱਠ ਕੇ, ਉਹ ਨਹੀਂ ਮੇਰੇ ਤੋਂ ਪੈਂਦੇ, ਨਾ ਕਦੇ ਪਾਏ ਆ ਅਤੇ ਨਾ ਮੈਨੂੰ ਲੱਗਦਾ ਮੈਂ ਲਾਈਫ ਦੇ ਵਿੱਚ ਕਦੇ ਪਾਊਂ। ਦਿਨ ਦੇ ਵਿੱਚ ਕਦੇ ਕਦਾਈ ਪਾ ਲਈਦੇ ਆ। ਲਓ ਜੀ, ਰੋਟੀ ਮੈਂ ਬਣਾ ਕੇ ਡੱਬੇ 'ਚ ਰੱਖਤੀ ਅਤੇ ਇਹਦੇ ਵਿੱਚ ਸਬਜ਼ੀ ਆ। ਸਵੇਰੇ ਸਵੇਰੇ ਆਲੂ ਫਰਾਈ ਕਰੇ ਸੀਗੇ, ਫਿਰ ਮੈਂ ਥੋੜ੍ਹੇ ਜਿਹੇ ਵੱਧ ਕਰ ਲਏ ਸੀ, ਮੈਂ ਕਿਹਾ ਅਸੀਂ ਵੀ ਰੋਟੀ ਖਾ ਲਾਂਗੇ। ਅਤੇ ਹੁਣ ਆਪਾਂ ਰੋਟੀ ਬਣਾਤੀ ਅਤੇ ਹੁਣ ਸਭ ਤੋਂ ਪਹਿਲਾਂ ਚੱਲਦੇ ਬੈੱਡਰੂਮ 'ਚ, ਬੈੱਡ ਸ਼ੀਟ ਵਿਛਾਉਂਦੇ ਹਾਂ ਅਤੇ ਉਸ ਤੋਂ ਬਾਅਦ ਦਲੀਆ ਧਰਨਾ, ਫਿਰ ਦੇਖਦੇ ਹਾਂ ਫਿਰ ਕੀ ਕਰਨਾ। ਕੰਮੇ ਹੀ ਕੰਮ, ਕੰਮੇ ਹੀ ਕੰਮ, ਲਾਈਫ ਇਹੋ ਜਿਹੀ ਹੋਈ ਆ ਹਨਾ ਮੁੰਡਿਆ। ਯਾਰ ਵਧੀਆ ਰੌਣਕੀ ਬੰਦਾ, ਰੌਣਕ ਲਾਈ ਰੱਖਦਾ। ਇਹਨੇ ਗਾਣੇ ਲਾਈ ਰੱਖਣੇ ਮੈਨੂੰ ਕਾਪੀਰਾਈਟ ਦੇਣ ਨੂੰ। ਅਤੇ ਲਓ ਜੀ, ਪੂਰਾ ਕਿਚਨ ਕਲੀਨ ਕਰਨ ਤੋਂ ਬਾਅਦ ਅਤੇ ਰੋਟੀ ਬਣਾ ਕੇ ਰੱਖਣ ਤੋਂ ਬਾਅਦ ਮੈਂ ਆ ਗਈ ਸੀਗੀ ਬੈੱਡਰੂਮ 'ਚ। ਬੈੱਡਰੂਮ ਦੇ ਵਿੱਚ ਵੀ ਜ਼ਿਆਦਾ ਕੁਛ ਮਤਲਬ ਕਰਨ ਵਾਲਾ ਹੈ ਨਹੀਂ ਸੀ। ਮੈਂ ਜਿਹੜੇ ਕੰਬਲ ਵਗੈਰਾ ਸੀ ਉਹ ਸਵੇਰੇ ਹੀ ਚੱਕਤੇ ਸੀ ਜਦੋਂ ਜੁਝਾਰ ਨਹਾਉਂਦਾ ਸੀ, ਅਤੇ ਫਿਰ ਰਹਿੰਦੀ ਸੀਗੀ ਬੈੱਡ ਦੀ ਇਹ ਨਾ, ਇਹ ਬਸ ਇੱਥੇ ਡਸਟਿੰਗ ਕਰਨ ਨੂੰ। ਇਹ ਵੀ ਜੁਝਾਰ ਕਰਨ ਨਹੀਂ ਦਿੰਦਾ। ਅਤੇ ਅੱਜ ਮੈਂ ਕਿਹਾ ਵੀ ਚਲੋ ਹੁਣ ਉਹ ਸਕੂਲ ਚਲੇ ਗਿਆ, ਵੀ ਹੁਣ ਡੇਲੀ ਹੋ ਜਾਇਆ ਕਰੂਗੀ। ਪਤਾ ਨਹੀਂ ਉਹਨੂੰ ਇਹ ਲੱਗਦਾ ਹੁੰਦਾ ਮੰਮੀ ਡਸਟਿੰਗ ਕਰੂੰਗੀ ਅਤੇ ਮੇਰਾ ਹੈ ਨਾ, ਪਤਾ ਨਹੀਂ ਉਹਦੇ ਕੀ ਕਾਗਜ਼ ਵਗੈਰਾ ਕੱਟ ਕੇ ਰੱਖੇ ਹੁੰਦੇ ਆ ਹੈ ਨਾ। ਉਹਨੂੰ ਬਹੁਤ ਸ਼ੌਂਕ ਹੈ ਇੱਦਾਂ ਆਰਟ ਕਰਨ ਦਾ, ਵੀ ਸਿੱਟ ਦੂਗੀ, ਫਿਰ ਮੈਂ ਵੀ ਨਹੀਂ ਪੰਗਾ ਲੈਂਦੀ। ਜੇ ਮੈਂ ਸਿੱਟ ਤਾਂ ਫਿਰ ਉਹ ਰੋਂਦਾ ਬਹੁਤ ਆ, ਅਤੇ ਫਿਰ ਤੁਹਾਨੂੰ ਪਤਾ ਬੱਚੇ ਜਿਹੜੇ ਹੈ ਨਾ, ਕੋਈ ਚੀਜ਼ ਇੱਕ ਵੀ ਇੱਧਰ ਉੱਧਰ ਹੋ ਗਈ ਫਿਰ ਉਹ ਮੈਨੂੰ ਬੋਲਦਾ।
ਅਤੇ ਫਿਰ ਉਹਦੇ ਨਾਲੋਂ ਬਿਹਤਰ ਆ ਵੀ ਆਪਾਂ ਹੈ ਨਾ ਬੱਚੇ ਨੂੰ ਤੰਗ ਨਹੀਂ ਕਰਨਾ। ਮੇਰਾ ਸੁਭਾਅ ਥੋੜ੍ਹਾ ਜਿਹਾ ਇਹੋ ਜਿਹਾ ਵੀ ਚਲੋ ਕੋਈ ਗੱਲ ਨਹੀਂ, ਉਹ ਤੋਂ ਕਰਵਾ ਲਈਦੀ ਹੈ, ਡਸਟਿੰਗ ਕਰ ਲੈਂਦਾ ਉਹ ਰੋਜ਼, ਪਰ ਮੈਂ ਆਪ ਨਹੀਂ ਪੰਗੇ ਲੈਂਦੀ। ਬੈੱਡ ਸਾਫ਼ ਕਰਨ ਤੋਂ ਬਾਅਦ 'ਤੇ ਆ ਗਈ ਸੀਗੀ ਮੈਂ ਚੁੱਲ੍ਹੇ ਕੋਲੇ। ਅਤੇ ਲਓ ਜੀ, ਚੁੱਲ੍ਹਾ ਵੀ ਆਪਾਂ ਪੂਰਾ ਜਿਹੜਾ ਸਾਫ਼ ਕੀਤਾ, ਝਾੜੂ ਝੂੜੂ ਲਾਇਆ ਅਤੇ ਫਿਰ ਉਸ ਤੋਂ ਬਾਅਦ ਮੈਂ ਅੱਗ ਬਾਲ ਕੇ ਦਲੀਆ ਰੱਖਣਾ ਸ਼ੁਰੂ ਕਰਤਾ। ਅਤੇ ਆਹ ਤੁਹਾਨੂੰ ਦਿਖਦਾ ਹੋਣਾ ਇੱਥੇ ਹਾਰਾ ਪਿਆ, ਇਹਦੇ ਵਿੱਚ ਮੈਂ ਪਰਸੋਂ ਚੌਥ ਨਾ ਇੱਕ ਵਾਰ ਮਿੱਟੀ ਲਾਤੀ ਸੀ ਅਤੇ ਦੂਜੀ ਵਾਰੀ ਕੱਲ੍ਹ ਦਿਮਾਗ 'ਚੋਂ ਹੀ ਨਿਕਲ ਗਿਆ ਹੈ ਨਾ। ਅਤੇ ਕੱਲ੍ਹ ਥੋੜ੍ਹਾ ਜਿਹਾ ਟਾਈਮ ਹੀ ਕੁਛ ਇਹੋ ਜਿਹਾ ਸੀਗਾ, ਬਸ ਕੰਮ ਕੁੰਮ ਕੀਤਾ ਅਤੇ ਉਸ ਤੋਂ ਬਾਅਦ ਮੈਨੂੰ ਥੋੜ੍ਹਾ ਜਿਹਾ ਟਾਈਮ ਕਿਤੇ ਜਾਣਾ ਪੈ ਗਿਆ। ਫਿਰ ਆ ਕੇ ਥੋੜ੍ਹੀ ਜਿਹੀ ਰੈਸਟ ਕੀਤੀ, ਫਿਰ ਬਸ ਕੰਮ ਦੇ ਵਿੱਚ ਬਿਜੀ ਹੋ ਗਈ, ਇਹਨੂੰ ਭੁੱਲ ਗਈ ਵੀ ਇਹਦੇ ਵਿੱਚ ਇੱਕ ਵਾਰੀ ਮਿੱਟੀ ਹੋਰ ਲਾਉਣੀ ਹੈ, ਨਹੀਂ ਤਾਂ ਫਿਰ ਅੱਜ ਜਿਵੇਂ ਬੁੱਧਵਾਰ ਸੀ ਆਪਾਂ ਇਹਦੇ ਵਿੱਚ ਅੱਗ ਪਾ ਲੈਣੀ ਸੀ ਹੈ ਨਾ। ਅਤੇ ਲਓ ਜੀ, ਦਲੀਆ ਆਪਾਂ ਰੱਖਤਾ। ਦਲੀਆ ਰੱਖਣ ਤੋਂ ਬਾਅਦ ਵਿਹੜੇ ਦੇ ਵਿੱਚ ਝਾੜੂ ਲੱਗਿਆ ਹੋਇਆ ਸੀ, ਸਵੇਰੇ ਲਾ ਲਿਆ ਸੀ ਅਤੇ ਰਹਿੰਦੇ ਸੀਗੇ ਆਪਣੇ ਫਰਸ਼ ਧੋਣ ਵਾਲੇ, ਅਤੇ ਮੈਂ ਲੱਗ ਗਈ ਫਰਸ਼ ਧੋਣ। ਅਤੇ ਟਾਈਮ ਇੱਥੇ ਸਿਰਫ ਨੌ ਕੁ ਵਜੇ ਹੋਏ ਸੀ। ਧੁੱਪ ਇੱਦਾਂ ਲੱਗਦੀ ਹੈ ਵੀ ਸਿਖਰ ਦੁਪਹਿਰਾ ਹੋਇਆ ਪਿਆ ਹੁੰਦਾ। ਸਿਰਫ ਨੌ ਹੀ ਵਜੇ ਸੀ, ਇੰਨਾ ਮੈਨੂੰ ਨੌ ਤੋਂ ਵੀ ਘੱਟ ਦਾ ਟਾਈਮ ਸੀ, ਪੌਣੇ ਕੁ ਨੌ ਦਾ ਟਾਈਮ ਸੀਗਾ, ਇੰਨਾ ਮੈਨੂੰ ਟਾਈਮ ਯਾਦ ਆ, ਕਿਉਂਕਿ ਜਦੋਂ ਅਸੀਂ ਮਸ਼ੀਨ ਦੀ ਲੱਤ ਟੁੱਟੀ ਦੇਖਣ ਗਏ ਸੀ, ਉੱਥੇ ਦਸ ਕੁ ਮਿੰਟ ਅਸੀਂ ਖੜ੍ਹ ਗਏ ਸੀ, ਗੱਲਾਂ ਬਾਤਾਂ ਮਾਰਨ ਲੱਗ ਗਏ ਸੀ। ਗੱਲਾਂ ਬਾਤਾਂ ਵੀ ਕਾਹਦੀਆਂ ਸੀਗੀਆਂ, ਬਸ ਸਾਡੀ ਠਹਿਕਬਾਜੀ ਚੱਲਦੀ ਸੀ। ਮੈਂ ਪਤਾ ਨਹੀਂ, ਮੈਂ ਕਹਿੰਦੀ ਸੀ ਮੈਂ ਇੰਨੀ ਜਲਦੀ ਇਹਦੀ ਲੱਤ ਕਿਵੇਂ ਟੁੱਟ ਗਈ। ਫਿਰ ਉਹ ਸਾਲ ਗਿਣਦੇ ਸੀ, ਫਿਰ ਮੈਂ ਸਾਲ ਗਿਣਦੇ ਗਿਣਦੇ ਮੈਨੂੰ ਪਿਛਲੇ ਸਾਲ ਯਾਦ ਆ ਜਾਂਦੇ ਆ ਅਤੇ ਯਾਦ ਆ ਜਾਂਦੇ ਆ ਅਤੇ ਫਿਰ ਆਪਾਂ ਛੱਡੀਦਾ ਨਹੀਂ ਹੁੰਦਾ ਮੌਕਾ ਹੈ ਨਾ। ਕਹਿੰਦੇ ਹੁੰਦੇ ਮੌਕਾ ਨਹੀਂ ਛੱਡਦਾ ਛੱਡਣਾ ਚਾਹੀਦਾ, ਜਿਹੜਾ ਬੰਦਾ ਮੌਕਾ ਛੱਡ ਦਿੰਦਾ ਉਹ ਬੰਦਾ ਹੀ ਕਾਹਦਾ, ਆਪਾਂ ਨਹੀਂ ਛੱਡੀਦਾ ਹੁੰਦਾ। ਜਿਹੜੀ ਗੱਲ ਕਹਿਣ ਵਾਲੀ ਹੁੰਦੀ ਆਪਾਂ ਕਹਿ ਵੀ ਦਈਦੀ ਆ, ਜੇ ਉਹ ਕੁਛ ਕਹਿੰਦੇ ਆ ਤਾਂ ਆਪਾਂ ਜਰ ਵੀ ਲਈਦੀ ਆ। ਅਤੇ ਲਓ ਜੀ, ਫਰਸ਼ ਆਪਾਂ ਨੇ ਧੋ ਲਏ ਅਤੇ ਫਰਸ਼ ਧੋਣ ਤੋਂ ਬਾਅਦ ਇੱਕ ਸ਼ਾਮ ਨੂੰ ਹੈ ਨਾ ਸਾਡੇ ਘਰ ਦੇ ਉੱਪਰ ਇੱਕ ਘੇਰਾ ਜਿਹਾ ਪੈ ਗਿਆ ਸੀ, ਉਹ ਥੋੜ੍ਹੀ ਜਿਹੀ ਵੀਡੀਓ ਕਲਿੱਪ ਅੱਗੇ ਆ, ਛੱਡ ਕੇ ਨਾ ਜਾਇਓ ਪਲੀਜ਼, ਦੇਖ ਕੇ ਜਾਇਓ ਅਤੇ ਦੇਖਿਓ, ਤੁਸੀਂ ਵੀ ਦੱਸਿਓ ਵੀ ਤੁਹਾਨੂੰ ਜੇ ਪਤਾ ਵੀ ਉਹਦੇ ਬਾਰੇ ਵੀ ਕੀ ਚੀਜ਼ ਆ ਹੈ ਨਾ, ਦੱਸ ਕੇ ਜਾਇਓ। ਅਤੇ ਲਓ ਜੀ, ਕੰਮ ਜਿਹੜਾ ਇੱਥੇ ਮੇਰਾ ਬਾਹਰਲਾ ਸਾਰਾ ਨਿਬੜ ਗਿਆ ਸੀ, ਅੰਦਰਲਾ ਰਹਿੰਦਾ ਸੀ ਅਤੇ ਅੰਦਰਲਾ ਵੱਡੇ ਬੇਟੇ ਨੇ ਝਾੜੂ ਪੋਚਾ ਕੀਤਾ
ਜਹਾਜ਼ ਇੱਕ
ਸਾਡੇ ਘਰ ਦੇ ਉੱਤੇ
ਸੀ, ਮੈਂ ਨਹੀਂ ਸੀ ਕੀਤਾ।
ਸਾਰਿਆਂ ਪਹਿਲਾਂ ਨਿਊਜ਼
ਹਾਂ,
ਉਹ ਕਹਿੰਦਾ ਮੰਮਾ ਤੁਸੀਂ ਆਪ ਦਾ ਕੰਮ ਕਰੋ, ਮੈਂ
ਦੇ ਰਿਹਾ ਮੈਂ ਤੁਹਾਨੂੰ ਬਾਈ,
ਬ੍ਰੇਕਿੰਗ ਨਿਊਜ਼।
ਆਪੇ ਕਰ ਦੂੰਗਾ।
ਪੁਲਿਸ
ਬ੍ਰੇਕਿੰਗ ਨਿਊਜ਼, ਬ੍ਰੇਕਿੰਗ ਨਿਊਜ਼।
ਆਹ ਦੇਖੋ ਤੁਸੀਂ ਵੀ ਇਹ ਕੀ ਘੇਰਾ ਪਿਆ ਸਾਡੇ ਘਰ ਨੂੰ।
ਪੁਲਿਸ ਸਾਡੇ ਘਰ ਦੇ ਕੋਲ ਆ। ਉਦੋਂ ਸਾਡੇ ਘਰ ਦੇ ਕੋਲ ਆ।
ਉਹ ਦੇਖੋ ਬਈ, ਉਹ ਜਾ ਰਿਹਾ ਵਾ
ਹਾਂ। ਕੀ ਕਰੀਏ?
ਇੱਕ ਆ ਫਿਰ ਰਿਹਾ ਬਾਈ, ਤੁਸੀਂ ਦੇਖ ਸਕਦੇ ਹੋ ਯਾਰ ਤੁਹਾਨੂੰ ਵੀਡੀਓ ਦਾ।
ਹੋਰ
ਇੱਕ ਆ ਦੇਖੋ, ਆ ਜਾ ਰਿਹਾ।
ਕੀ ਕਰੀਏ?
ਆ ਦੇ ਉਹ ਜਾ ਰਿਹਾ।
ਦੇਖੋ ਦੇਖੋ ਸਾਡੇ ਘਰ।
ਤਿੰਨ ਮਿੰਟ ਦੀ ਵੀਡੀਓ ਬਣ ਗਈ ਵਧੀਆ ਸਵਾਦ। ਉੱਚੇ ਚਲੇ ਗਏ ਹੁਣ ਤਾਂ
ਉਹ ਦੇਖ ਉਹ।
ਕੋਈ ਜਾਂਦਾ।
ਉਹ ਦੇਖੋ, ਉਹ ਦੇਖੋ, ਉਹ ਦੇਖੋ, ਉਹ ਦੇਖ।
ਉਹ ਇੱਕ ਗੱਲ ਆ ਵੀ ਇਹ ਫਿਰਦੇ ਕਾਸ ਤੋਂ ਨੇ, ਮੈਨੂੰ ਆਈ ਨਹੀਂ ਪਤਾ ਲੱਗਿਆ।
ਗਸ਼ਤ ਕਰਦੇ ਫਿਰਦੇ ਨੇ, ਉਹ ਕਰਨ
ਉਹ ਉੱਚੇ ਬਾਹਲੇ ਚਲੇ ਗਏ ਬਈ।
ਲੱਭਦੇ ਨੇ ਤੁਹਾਨੂੰ।
ਕਿੱਥੇ ਗਿਆ ਦੂਆ?
ਉਹ ਲਿਆ। ਉਹ ਨਹੀਂ, ਤੂੰ ਆ ਤਾਂ ਪਾ ਵੀ ਪਾ ਜਾ ਤੇ ਦੇਖ ਨਾ, ਪਾ ਜਾ ਤੇ ਦੇਖ ਜਾਣਾ ਹੈ।
ਇੱਕ ਉਹ ਫਿਰਦਾ, ਉੱਚੇ ਚਲੇ ਗਏ ਉਹਦੇ।
ਕਿੱਥੇ? ਇਹ ਉਹ ਹਾਂ।
ਝਾੜ ਦੀ ਨਿਗਾਹ ਹੈ ਹੀ ਨਹੀਂ।
ਮਸਤ ਮਸਤ ਚਾਲ ਤੇਰੀ ਮਸਤ ਮਸਤਾਨੀ ਹੈ, ਚੱਲ ਚੱਲ ਚਾਲ ਤੇਰੀ।
ਉਹਦੇ ਹੁਣ ਇਹ।